ਇੰਨੀ ਦੇਰ ਨਾ ਕਰੋ ਯਾਰ।
ਚਲੋ, ਛੱਡੋ, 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 ਛੱਡੋ।
ਛੱਡੀਓ, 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 ਛੱਡੀਓ।
ਉਧਰ ਹੋ ਜਾਣੀ ਤਾਂ।
ਛੱਡੀਓ।
ਆ ਛੱਡੀ, ਆ ਛੱਡੀ।
ਉਹਨੇ ਛਾਮੇ।
ਹਾਂ।
ਛੇਤੀ ਛੇਤੀ ਕਰ।
ਛੱਡੋ, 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 ਛੱਡੋ।
ਆਹ ਲਵੋ, ਦੂਰ ਆ।
ਚੱਲ, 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 ਛੇਤੀ, ਛੇਤੀ।
ਛੱਡਨੇ ਯਾਰ, ਫਿਕਰ ਕਾਹਨੂੰ ਕਰਦਾ, ਛੱਡ ਦੇ। ਉਹ ਪਾਰਾ ਸੇ ਜਾ ਕੇ ਛੱਡ, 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 ਮਾਰੇ ਮਾਰ ਲਾ, ਆਹ ਛੋਟਾ ਆ। ਉਹ ਰੁਕੀ ਗਿਆ ਸੀ। ਹਾਂ, ਚੱਲ, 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 ਜਾਣ, ਜਾਣ, ਜਾਈ ਜਾਣ, ਜਾਈ ਜਾਣ ਦੇ। ਉਹ ਤਾਂ ਆਹੀ ਰੋਕਿਆ, ਛੋਟਾ ਸੀ ਤਾਂ ਉਹ ਪਰਲਾ ਬੜਾ ਜਾਂਦਾ।
ਰੋਕੇ ਯਾਰ, ਜਲਦੀ ਛੱਡਣਾ।
ਤੇ ਬਹੁਤ ਗੋਲੀਆਂ ਥੱਲੇ ਚੱਲ ਜਾਣਾ, ਤਾਂ ਨਹੀਂ ਛੱਡਦੇ।
ਠੀਕ ਹੈ।
ਇੰਨਾ ਨਹੀਂ ਕਾਹਲੀ ਕਰੀ ਜਾਂਦੀ।
ਪਿੱਛੋਂ ਕਰ ਤੂੰ ਕੁੱਟ ਕੇ ਪਾ ਹਰ ਪਿੱਛੇ ਕੁੱਟ ਕੇ ਫੜ ਵੀਰੇ, ਬਾਲ ਬਾਲ ਸੇ ਪਿਛਲੇ ਪਾਸੇ ਨੂੰ।
ਚਲੋ, ਚਲੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਆਈ ਜਾਣ।
ਚੱਲ, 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 ਛੱਡੀ ਚਲੋ।
ਚਲੋ, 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 ਛੱਡੋ, ਛੱਡੋ।
ਛੱਡ, ਛੱਡ, ਛੱਡ,
ਆ ਜਾਣਾ ਇੱਥੇ। ਚਲੋ, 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 ਹੋਰ ਆ ਜਾਓ, ਹੋਰ ਆ ਜਾਓ। ਹੋਰ ਤਾਂ ਇੱਥੇ ਕਿਹੜਾ ਢਾਣੇ ਆ?
ਲੱਗਣ ਲੱਗਾ ਬਸ, ਲੱਗ ਗਿਆ।
ਲੱਗ।
ਦੇਖੀ, ਦੇਖੀ, ਦੇਖੀ।
ਉਹ ਟੱਪ ਨੂੰ ਜਬ ਉਹਨੂੰ ਕਿੱਦਾਂ?
ਉਹ ਬੋਰੇ, ਬੋਰੇ ਚ ਪਾ ਲੈਣਾ ਉਹਨੂੰ। ਬੋਰੇ ਦਾ ਮੂੰਹ ਬੰਨ੍ਹਿਆ ਆਇਆ, ਤੈਨੂੰ ਬੰਨ੍ਹਤਾ ਜਰ ਬੋਰੇ ਦਾ ਮੂੰਹ।
ਇਹਨੇ ਬੰਨ੍ਹਿਆ ਆਵੇਗੀ।
ਪਿੰਡ ਜੱਗੋਵਾਲ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਮਹਿੰਦਰ ਸਿੰਘ ਉਰਫ ਮਿੰਦਾ ਖੂਹ ਦੇ ਬਿਲਕੁਲ ਨੀਚੇ ਚਲੇ ਗਏ, ਕਿਉਂਕਿ ਇੱਕ ਦਰਵੇਸ਼, ਛੋਟਾ ਨਿੱਕਾ ਜਿਹਾ ਕੁੱਤਾ, ਛੋਟਾ ਜਿਹਾ ਬੱਚਾ ਡਿੱਗ ਪਿਆ ਅਚਾਨਕ। ਉਹਨੂੰ ਚੱਕਣ ਦੇ ਲਈ ਵਿਸ਼ੇਸ਼ ਤੌਰ ਤੇ ਪਿੰਡ
ਦੱਸੀ ਮਿੰਦੇ।
ਮੁਲਾਕਾਤਾਂ ਵੀ ਕਰਾਵਾਂਗੇ ਕਿ ਇਹਨਾਂ ਖੂਹਾਂ ਦੇ ਕਿੰਨੇ ਵੱਡੇ ਨੁਕਸਾਨ ਵੀ ਹੋ
ਚਲੋ ਬਈ।
ਚਲੋ।
ਸਕਦੇ, ਵੱਡੀ ਦਲੇਰੀ ਵੀ ਹੈ। ਤੇ ਦਲੇਰੀ ਦੇ ਸਦਕਾ।
ਉਹ ਬਰਾਬਰ ਬਰਾਬਰ ਰੱਸਾ ਖਿੱਚੋ।
ਚਲੋ।
ਆਹ ਖਿੱਚੀ ਜਾ।
ਛਾਮੇ, ਆਪਣੇ ਦਾ ਖਿੱਚੋ।
ਆ ਖਿੱਚ, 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 ਖਿੱਚ। ਹੌਲੀ, ਹੌਲੀ।
ਹੌਲੀ, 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 ਹੌਲੀ।
ਪੌੜੀ ਘੁੰਮ ਜਾਣੀ ਆ।
ਪੌੜੀ ਭਾਜੀ ਘੁੰਮਦੀ ਆ, ਪਹਿਲਾਂ ਆਹ ਸੈੱਟ ਕਰੋ, ਆਹ ਰੱਸਾ ਸੈੱਟ ਕਰੋ ਪਹਿਲਾਂ।
ਖਿੱਚ, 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 ਖਿੱਚ।
ਛਾਮੇ, ਆਪਣੇ ਦਾ।
ਹਾਂ, ਪਹਿਲਾਂ ਇੱਧਰ, ਇੱਧਰ ਖਿੱਚੋ।
ਚੱਲ ਖਿੱਚ। ਚਲੋ, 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 ਆ ਗਿਆ, ਆ ਗਿਆ। ਦੱਬ ਕੇ ਮੈਂ ਫੜ ਕੇ, ਫੜ ਕੇ ਪੈਰ ਉੱਪਰ ਰੱਖ ਦੇ, ਉੱਪਰ ਪੈਰ ਉੱਪਰ ਪੌੜੀ ਦਾ।
ਚਲੋ।
ਚਲੋ, ਚਲੋ। ਚਲੋ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ, ਠੀਕ ਹੈ, ਠੀਕ ਹੈ।
ਚਲੋ।
ਠੀਕ ਹੈ, ਠੀਕ ਹੈ।
ਚਲੋ।
ਚਲੋ, ਚਲੋ।
ਚਲੋ।
ਚਲੋ, ਚਲੋ।
ਚਲੋ।
ਆ ਗਿਆ ਨੇੜੇ ਬਸ।
ਚਲੋ।
ਆਉਣ ਦੇ, ਆਉਣ ਦੇ, ਆ ਗਿਆ, ਚੱਲ ਆਉਣ ਦੇ।
ਇੱਕ ਮਿੰਟ, ਹੱਥ, ਹੱਥ, ਹੱਥ ਕੱਢੋ।
ਸਬਰ, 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 ਸਬਰ।
ਬਸ, ਬਸ।
ਦੇਖੀ, ਦੇਖੀ, ਹੱਥ ਫੜ ਲਾ, ਹੱਥ ਫੜ ਲਾ।
ਨਹੀਂ, ਨਹੀਂ, ਕੋਈ ਨਹੀਂ, ਹੱਥ ਨਹੀਂ ਪਾਉਂਦਾ।
ਜਿਹੜਾ ਖੂਹ ਦੇ ਵਿੱਚ ਛੱਡਿਆ ਗਿਆ।
ਫੜ ਉਹਨੂੰ ਘੁੰਮ ਜਾ। ਪੌੜੀ ਉਸੇ ਵੀ ਚੱਕ ਲੈ। ਕਿਤੇ ਕਿਤੇ ਖੇਡਣ ਲੱਗ ਪਏ।
ਚਲੋ, ਕੱਢੋ ਜੀ ਸ਼ਿਕਾਰੀ ਨੂੰ।
ਕੈਮਰੇ ਦਿਖਾ ਪੂਰਾ, ਉਧਰ ਦਿਖਾਓ।
ਉਧਰ, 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 ਉਧਰ।
ਉਹ
ਪੈਂਦਾ ਦੇਖੋ।
ਜਾਨਵਰ
ਰੋਟੀ ਦੇ ਦੇ, ਰੋਟੀ ਪਾ ਦੇ ਉਹਨੂੰ।
ਉਹ
ਫੇਰ ਆ ਜਾਓ, ਫੇਰ
ਫੇਰ ਨਹੀਂ ਚੱਲ ਜਵੇ। ਇਹਨੂੰ ਫੜੋ। ਹਾਂ, ਉਹ ਤਾਂ ਲਾ ਦੇ ਉਹਦੇ ਆਲੇ ਦੁਆਲੇ ਕੁਛ। ਜ਼ਿਆਦਾ ਨਹੀਂ, ਜ਼ਿਆਦਾ ਨਹੀਂ।
ਹਾਂ। ਭਾਜੀ, ਇਸ ਲੱਖ ਦਾਤਾ ਦਰਬਾਰ ਦੇ ਸੇਵਕ ਆ।
ਜੀ। ਕਿਉਂਕਿ ਅੱਜ ਵੀਰਵਾਰ ਦਿਨ ਵੀ।
ਵੀਰਵਾਰ ਦਾ ਦਿਨ ਆ।
ਜੀ, ਜੀ।
ਪਰ ਇਹ ਅਸੀਂ ਡੇਲੀ ਇੱਕ ਜਾਣੇ ਨੇ, ਸਾਡੇ ਘਰ ਦੇ ਮੈਂਬਰ ਨੇ, ਕਿਸੇ ਨੇ ਵੀ ਆਵੇ, ਇੱਥੇ ਚਿਰਾਗ ਬੱਤੀ ਕਰਨ ਲਈ ਜ਼ਰੂਰ ਆਉਣਾ ਹੁੰਦਾ।
ਜੀ।
ਤੇ ਅੱਜ ਤਾਂ ਵੀਰਵਾਰ ਕਰਕੇ ਅਸੀਂ ਆਏ।
ਜੀ।
ਮੇਰੇ ਨਾਲ ਮੁੰਡਾ ਅਮਰਤੇਜ ਸੀ।
ਜੀ।
ਅਸੀਂ ਆਏ ਤੇ ਅਸੀਂ ਮੱਥਾ ਟੇਕਣ ਗਏ ਤੇ ਵਿੱਚੋਂ ਆਵਾਜ਼ ਆਈ।
ਆਵਾਜ਼ ਆਈ ਜੀ।
ਵੀ ਜਿੱਦਾਂ ਬੱਚਾ ਡਿੱਗਿਆ।
ਵਾਹ ਜੀ ਵਾਹ।
ਤੇ ਅਸੀਂ ਫਿਰ ਇਹਨਾਂ ਨੂੰ ਫੋਨ ਕੀਤਾ, ਸ਼ਾਮੇ ਨੂੰ ਕੀਤਾ ਤੇ ਹੋਰ ਕੀਤਾ, ਸ਼ਾਮੇ ਨੇ ਫਿਰ ਮਹਿੰਦੇ ਨੂੰ ਕੀਤਾ।
ਜੀ, ਜੀ।
ਹੋਰ ਇੱਕ ਮੁੰਡੇ ਇਕੱਠੇ ਕੀਤੇ ਵੀ ਇਹਨੂੰ ਕਿਸੇ ਤਰ੍ਹਾਂ ਕੱਢਿਆ ਜਾਵੇ।
ਜੀ, ਜੀ।
ਇਹ ਪਰ ਬਹੁਤ ਖਤਰਨਾਕ ਹੈ, ਇੱਥੇ ਜਾਨਵਰ ਹੋਰ ਵੀ ਆਉਂਦੇ ਆ, ਜਿੱਦਾਂ ਛੱਡੀਆਂ, ਗਾਵਾਂ, ਸਾਨ੍ਹ, ਉਹ ਵੀ ਵਗੈਰਾ ਆਉਂਦੇ, ਉਹਨਾਂ ਦਾ ਵੀ ਇੱਥੇ ਡਿੱਗਣ ਦਾ ਬਹੁਤ ਡਰ ਆ।
ਬੰਦ ਕਰਨੇ, ਇਹਨਾਂ ਦੇ ਉੱਪਰ ਬਕਾਇਦਾ ਜੰਗਲੇ ਤਾਂ ਬਣਾਉਣੇ ਚਾਹੀਦੇ ਆ, ਕਿਉਂਕਿ ਨੁਕਸਾਨ ਵੱਡਾ ਹੋ ਸਕਦਾ। ਅੱਜ ਤੱਕ ਜਾਨਵਰ ਹੈ, ਕੱਲ੍ਹ ਨੂੰ ਕੋਈ ਹੋਰ ਵੀ ਡਿੱਗ ਸਕਦਾ। ਕਈ ਵਾਰੀ ਬਹੁਤ ਵੱਡੀਆਂ ਹਨੇਰੀਆਂ ਚੱਲਦੀਆਂ।
ਹਾਂਜੀ।
ਹਨੇਰੀਆਂ ਦੇ ਦੌਰਾਨ ਕੋਈ ਇਨਸਾਨ ਵੀ ਥੱਲੇ ਡਿੱਗ ਸਕਦਾ।
ਡਿੱਗ ਸਕਦਾ ਜੀ। ਅਸੀਂ ਤਾਂ ਇਸ ਲਈ ਅਸੀਂ ਤਾਂ ਚਾਹੁੰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ।
ਜੀ।
ਪਰ ਇਹ ਭਾਜੀ ਜਿਹੜਾ ਜਗ੍ਹਾ ਆ, ਇੱਥੇ ਕਿਸੇ ਦਾ ਯਾਨੀ ਕਿ ਆਪਣਾ ਉਹ ਕਹਿੰਦੇ ਸਾਡਾ ਆ ਇਹ, ਜਿਨ੍ਹਾਂ ਦਾ ਤੋੜ ਆ।
ਜੀ, ਮੁਸ਼ਤਰਕਾ ਖਾਤਾ ਜਿਹਾ ਚੱਲਿਆ ਆਉਂਦਾ ਹੈਗਾ ਆ ਕਿ ਕਿਉਂਕਿ ਕਾਫੀ ਹੋ ਜਾਂਦਾ ਵੰਡੀ ਜਿਹੜੀ ਹੈਗੀ, ਕੋਈ ਕਹਿੰਦਾ ਮੇਰਾ, ਕੋਈ ਮੇਰਾ ਜੀ।
ਹਾਂ, ਹਾਂ, ਸਾਨੂੰ ਪਤਾ ਨਹੀਂ ਸਾਤੋਂ ਪਹਿਲਾਂ ਦਾ, ਠੀਕ ਹੈ ਕਿ ਨਹੀਂ?
ਜੀ, ਜੀ।
ਤੇ ਉਹ ਇੱਥੇ ਕਿ ਮਨਾ ਕਰਦੇ ਆ, ਉਹ ਕਹਿੰਦੇ ਇੱਥੇ ਕਿ ਬੰਦ ਨਹੀਂ। ਅਸੀਂ ਤਾਂ ਕਹਿੰਦੇ ਹਾਂ, ਹਾਂ, ਅਸੀਂ ਤਾਂ ਚਾਹੁੰਦੇ ਜੇ ਵੀ ਜਗ੍ਹਾ ਦੇ ਖਾਤੇ ਜੋ ਵੀ ਬੇਸ਼ੱਕ ਸਾਨੂੰ ਦੱਸ ਦੇਣਾ, ਅਸੀਂ ਉੱਤੇ ਲੈਂਟਰ ਪਾ ਦਈਏ,
ਜੰਗਲਾ ਵੀ ਨਹੀਂ ਉੱਪਰ ਬਣਾਉਣਾ ਹੈਗਾ। ਵੱਡਾ ਮੇਲਾ ਲੱਗਦਾ, ਵੱਡੇ ਮੇਲੇ ਦੌਰਾਨ ਕੋਈ ਬੱਚਾ ਵੀ ਡਿੱਗ ਸਕਦਾ।
ਡਿੱਗ ਸਕਦਾ ਜੀ, ਕਿਉਂਕਿ ਕੋਈ ਵੀ ਹਾਦਸਾ।
ਮੇਲੇ ਤੇ ਮਹਿੰਦਰ ਸਿੰਘ ਜੀ ਦੇ ਨਾਲ ਮੁਲਾਕਾਤ ਕਰਾਵਾਂਗੇ। ਵੀਰੇ ਜੀ, ਕੀ ਨਾਮ ਜੀ ਆਪਣਾ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਜਦੋਂ ਖੂਹ ਦੇ ਥੱਲੇ ਗਏ, ਕਿੰਨਾ ਕੁ ਡਰ ਲੱਗਿਆ?
ਨਹੀਂ, ਕੋਈ ਬਹੁਤਾ ਖਾਸ ਡਰ ਨਹੀਂ, ਅੱਗੇ ਅਸੀਂ ਕਈ ਵਾਰੀ ਇਦਾਂ ਇਹ ਕਰ ਚੁੱਕੇ ਹਾਂ ਜੀ।
ਕਿਉਂਕਿ ਜ਼ਿਮੀਂਦਾਰਾਂ ਦਾ ਪਰਿਵਾਰ ਹੈ, ਹਾਂਜੀ, ਹਾਂਜੀ। ਉਹ ਯਾਦ ਹੈ ਕਿ ਜਦੋਂ ਮੋਟਰਾਂ ਥੱਲੇ ਹਵਾ ਲੈ ਜਾਂਦੀਆਂ ਸੀਆਂ, ਉਹਨਾਂ ਨੂੰ ਕੱਢਣਾ ਪੈਂਦਾ ਸੀਗਾ।
ਹਾਂਜੀ, ਹਾਂਜੀ। ਹਾਂਜੀ।
ਪਿਆਰੇ ਸਾਥੀਓ, ਇਹ ਤਾਂ ਜ਼ਿਮੀਂਦਾਰ ਭਾਈਚਾਰਾ, ਤੁਸੀਂ ਨਕਲ ਨਹੀਂ ਕਰਨੀ, ਤੁਸੀਂ ਕਦੇ ਵੀ ਇਹਨਾਂ ਦੀ ਕਾਪੀ ਨਹੀਂ ਕਰਨੀ। ਇਹ ਤਾਂ ਐਕਸਪਰਟ ਬੰਦੇ ਆ, ਇਹ ਬਚਪਨੇ ਤੋਂ ਖੂਹਾਂ ਦੇ ਥੱਲੇ ਵੜਨਾ। ਉਹ ਕੁਝ ਸਮਾਂ ਹੁੰਦਾ ਸੀ ਕਿ ਜਦੋਂ ਮੋਟਰ ਹਵਾ ਲੈ ਜਾਂਦੇ ਸੀ, ਉਹਨੂੰ ਪੌੜੀਆਂ ਦੇ ਥੱਲੇ ਉਤਰ ਕੇ ਕੱਢ ਲੈਂਦੇ ਸੀਗੇ, ਪਰ ਤੁਸੀਂ ਕਾਪੀ ਇਹ ਨਹੀਂ ਕਰਨੀ ਹੈਗੀ। ਮਨ ਦੇ ਅੰਦਰ ਰਹਿਮ ਤਾਂ ਬਹੁਤ ਆਇਆ ਹੋਵੇਗਾ, ਛੋਟਾ ਜਾਨਵਰ ਹੈ, ਬੱਚਾ ਆ, ਕਤੂਰਾ ਆ।
ਹਾਂਜੀ, ਹਾਂਜੀ।
ਜੀ।
ਇਹ ਅੱਗੇ ਵੀ ਅਸੀਂ ਯਾਨੀ ਕਿ ਕਈ ਵਾਰ, ਆਹ ਮੇਰੇ ਖਿਆਲ ਪੰਜ ਛੇਵੀਂ ਵਾਰੀ ਹੋਣੀ ਹੈ ਜੀ।
ਜੀ, ਜੀ।
ਇਦਾਂ ਜੋ ਜਾਨਵਰਾਂ ਨੂੰ ਬਚਾ ਦਈਦਾ, ਚਲੋ।
ਭਲੇ ਵਾਲੀ ਗੱਲ।
ਭਲੇ ਵਾਲੀ ਗੱਲ ਇਹ ਹੈ, ਹਾਂਜੀ।
ਜੀ, ਜੀ।
ਹਾਂਜੀ।
ਕਿਉਂਕਿ ਬੱਚਾ ਹੈ, ਥੱਲੇ ਖੂਹ ਦੇ ਵਿੱਚ ਕੋਈ ਸੱਪ ਵੀ ਹੋ ਸਕਦਾ ਸੀਗਾ ਤੇ ਕੋਈ ਖਤਰਨਾਕ ਹੋਰ ਜਾਨਵਰ ਜਿਹੜਾ ਹੈਗਾ ਆ, ਉਹ ਵੀ ਬੈਠਿਆ ਹੋ ਸਕਦਾ ਸੀ ਕਿ ਜਦੋਂ ਕਤੂਰੇ ਨੂੰ ਫੜਨ ਜਾਣਾ, ਮਨ ਦੇ ਅੰਦਰ ਇਦਾਂ ਦੀਆਂ ਵਿਚਾਰ ਆਉਂਦੇ ਸੀ?
ਵਿਚਾਰ ਨਹੀਂ, ਜਿੱਦਾਂ ਹੁਣ ਵੱਡਾ ਕੁੱਤਾ ਹੋਵੇ, ਉਹ ਆਪ ਨੂੰ ਵੀ ਕੱਟ ਸਕਦਾ ਜੀ।
ਵੱਢ ਸਕਦਾ, ਉਹ ਡਰਿਆ ਹੀ ਵੱਢ ਸਕਦਾ ਜੀ, ਕਿਉਂਕਿ ਡਰ ਜਾਂਦਾ ਜਾਨਵਰ।
ਚਲੋ ਇਦਾਂ ਦਾ ਵੀ ਰੱਬ ਦੀ ਕਿਰਪਾ ਨਾਲ ਹਜੇ ਤੱਕ ਤਾਂ ਹੋਈ ਨਹੀਂ ਕਦੇ ਹੈਗੀ।
ਜੀ, ਜੀ।
ਕਿਉਂਕਿ ਅਸੀਂ ਭਲਾ ਕਰਨ ਜਾਣਾ, ਕੁਦਰਤੀ ਹੋ ਜਵੇ, ਹੋ ਜਵੇ, ਗੱਲ ਵੱਖਰੀ
ਸੋਚ ਅੱਛੀ ਹੈ, ਜਿਹੜੀ ਸੋਚ ਹੈ ਨਾ ਬੰਦੇ ਦੀ, ਉਹ ਹਮੇਸ਼ਾ ਵਧੀਆ ਹੋਣੀ ਚਾਹੀਦੀ ਹੈ। ਜੇ ਭਲੇ ਵੱਲੋਂ ਤੁਰਦੇ ਆ ਤੇ ਦੇਖੋ, ਉਹ ਵੀ ਅਰਦਾਸ ਕਰਦਾ ਹੋਏਗਾ, ਦਰਵੇਸ਼ ਹੈ, ਤੇ ਉਹ ਜਾਨਵਰ ਵੀ ਅਰਦਾਸ ਕਰਦਾ ਹੋਏਗਾ ਕਿ ਮੈਨੂੰ ਕੋਈ ਬਾਹਰ ਕੱਢ ਲਵੇ।
ਜੀ, ਜੀ।
ਜੀ, ਜੀ। ਤੇ ਅੱਜ ਕਤੂਰਾ ਬਾਹਰ ਨਿਕਲ ਗਿਆ ਤੇ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ
ਹਾਂਜੀ, ਹਾਂਜੀ। ਇਦਾਂ ਲੱਗਦਾ ਵੀ ਚਲੋ ਪਰਮਾਤਮਾ ਨੇ ਸਾਤੋਂ ਇੱਕ ਚੰਗਾ ਕਰਮ ਹੋਰ ਵਧੀਆ ਕਰਾ।
ਜੀ, ਜੀ, ਬਹੁਤ ਬਹੁਤ ਵਧੀਆ।
ਕਿੰਨੇ ਕੁ ਫੁੱਟ ਜਿਹੜਾ ਡੂੰਘਾ ਖੂਹ ਹੈਗਾ ਇਹ?
ਜੀ।
ਇਹ ਮੇਰਾ ਖਿਆਲ ਹੋਣਾ ਹੀ ਹੈ, 50-60 ਫੁੱਟ ਤਾਂ ਹੋਣਾ ਹੀ ਹੈ ਜੀ।
ਜੀ।
ਹਾਂਜੀ, ਹਾਂਜੀ।
ਅਸਲ ਵਿੱਚ ਤਾਂ ਇਹਨਾਂ ਤੇ ਝਰਨੇ ਵਗੈਰਾ ਲੱਗਣੇ ਚਾਹੀਦੇ ਆ।
ਦੇਖੋ ਜੀ, ਚਾਹੇ ਝਰਨੇ ਲੱਗਣ, ਜੀ। ਇਹ ਕਾਨੂੰਨ ਦੇ ਵਿੱਚ ਵੀ ਹੈਗਾ ਹੈ, ਕੋਈ ਇਦਾਂ ਦਾ ਖਾਈ ਹੋਵੇ ਜਾਂ ਖੂਹ ਹੋਵੇ, ਜੀ। ਤੇ ਇਹਨੂੰ ਪੂਰਿਆ ਜਾਵੇ।
ਖੁੱਲ੍ਹਾ ਨਹੀਂ ਛੱਡ ਸਕਦੇ।
ਹਾਂਜੀ। ਅੱਗੇ ਵੀ ਇੱਕ ਦੇਖੋ ਘਟਨਾ ਘਟੀ ਸੀਗੀ, ਇਹ ਕੁਛ ਸਾਂਝੀ ਜਾਣ ਕੇ ਉੱਥੇ ਵੀ ਸੀਗਾ, ਉੱਥੇ ਵੀ ਮੈਂ ਹੀ ਵੜਿਆ ਸੀਗਾ।
ਜੀ।
ਉਹਨਾਂ ਦੇ ਵਿੱਚ ਜਿਹੜੇ ਨਹੀਂ ਇੱਕ ਦੂਏ ਨੂੰ ਪੂਰਨ ਦਿੰਦੇ ਸੀਗੇ, ਉਹ ਮੇਰੇ ਮਿੱਤਰ ਹੀ ਸੀਗੇ ਜੀ।
ਜੀ, ਜੀ।
ਕਿਉਂਕਿ ਜਦੋਂ ਮੈਂ ਬਾਹਰ ਨਿਕਲਿਆ ਤੇ ਮੈਨੂੰ ਵੀ ਬੜੀ ਤਕਲੀਫ ਹੋਈ।
ਜੀ।
ਤੇ ਫਿਰ ਮੈਂ ਇਹਨਾਂ ਨੂੰ ਗੁੱਸੇ ਦੇ ਵਿੱਚ ਕਿਹਾ ਵੀ ਜੇ ਤੁਸੀਂ ਇੰਨੇ ਦਿਨਾਂ ਦੇ ਵਿੱਚ ਸਲਾਹ ਕਰ ਲਓ, ਠੀਕ ਆ, ਜੀ। ਨਹੀਂ ਤਾਂ ਵੀ ਮੈਂ ਥਾਣੇ ਰਿਪੋਰਟ ਮੈਂ ਦਊਂਗਾ।
ਜੀ, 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 ਜੀ।
ਚਲੋ, ਇਹ ਵੀ ਸਾਡੇ ਮਿੱਤਰ ਸੀਗੇ, ਮੰਨ ਗਏ ਜੀ। ਜੀ। ਉਹ ਖੂਹ ਪੂਰਿਆ ਜਾਵੇ। ਸਾਡੀ ਬੇਨਤੀ ਹੈਗੀ ਆ ਜੀ, ਜਾਂ ਇਹਨੂੰ ਇਹ ਝਰਨੇ ਲਾ ਕੇ ਵੀ ਕੀ ਕਰਨਾ, ਇੱਥੇ ਮੇਲਾ ਲੱਗਦਾ ਜੀ, ਇਹ ਖੂਹ ਪੂਰ ਕੇ ਜਗ੍ਹਾ ਖੁੱਲ੍ਹੀ ਹੋ ਜਾਵੇ ਜੀ।
ਜੀ, ਜੀ, ਜੀ।
ਹਾਂਜੀ, ਸਾਡੀ ਇਹ ਹਾਂਜੀ, ਹੁਣ ਤਾਂ ਪਾਣੀ ਵੀ ਨਹੀਂ ਆ ਰਿਹਾ ਜੀ।
ਕਿਉਂਕਿ ਹੁਣ ਤਾਂ ਪਾਣੀ ਵੀ ਨਹੀਂ ਥੱਲਿਓਂ ਆ ਰਿਹਾ ਨਾ। ਕਿਉਂਕਿ ਜੇ ਪਾਣੀ ਥੱਲੇ ਹੋਵੇ, ਚਲੋ ਵਰਤਿਆ ਜਾ ਸਕਦਾ, ਕਈ ਗੱਲਾਂ ਹੈਗੀਆਂ, ਕਿਉਂਕਿ ਮਨੁੱਖ ਨੂੰ ਬਚਾਉਣਾ ਬੜਾ ਜ਼ਰੂਰੀ ਹੈ।
ਜੀ।